ਦੇਖੋ, ਅ, ਪੰਜਾਬ 'ਚ ਜੋ ਹਾਲਾਤ ਬਣੇ ਹਨਗੇ, ਅੱਜ ਸ਼ਾਇਦ ਤੁਹਾਨੂੰ ਵੀ ਪਤਾ ਹੋਣਾ ਕਿ ਹਾਈ ਕੋਰਟ ਨੇ ਬਕਾਇਦਾ ਡੀਜੀਪੀ ਪੰਜਾਬ ਔਰ ਚੀਫ ਸੈਕਟਰੀ ਨੂੰ ਸਮਨ ਕੀਤਾ ਹੈ। ਜੋ ਤਸ਼ੱਦਦ ਕੀਤੀ ਗਈ ਹੈ, ਕਾਗਜ਼ਾਂ ਨੂੰ ਖੋਹਿਆ ਗਿਆ, ਪੁਲਿਸ ਦੇ ਮੁਲਾਜ਼ਮ ਖੁਦ ਖੋਹੰਦੇ ਦੇਖੇ ਗਏ, ਵੀਡੀਓਜ਼ ਪਹੁੰਚੀਆਂ ਹਨਗੀਆਂ। ਤਾਂ ਅੱਜ ਜਿਹੜੇ ਪੰਜਾਬ ਦੇ ਹਾਲਾਤ ਹਨਗੇ, ਉਹ ਕਿਸੇ ਦੇ ਕਾਬੂ 'ਚ ਨਹੀਂ ਹਨਗੇ। ਔਰ ਮੇਰਾ ਆਪਣਾ ਅ, ਆਪਣੀ ਵਿਚਾਰਧਾਰਾ ਹੈ ਕਿ ਪੰਜਾਬ 'ਚ ਜਿਹੜਾ ਮਾਹੌਲ ਹੈ, ਦਿਨ ਪਰ ਦਿਨ ਵਿਗੜਦਾ ਜਾ ਰਿਹਾ, ਕਾਨੂੰਨ ਵਿਵਸਥਾ ਖਰਾਬ ਹੁੰਦੀ ਜਾ ਰਹੀ ਹੈ ਔਰ ਬਕਾਇਦਾ ਧੀਆਂ ਭੈਣਾਂ ਦੇ, ਬੱਚਿਆਂ ਦੇ ਚੇਨੀਆਂ ਬਾਲੀਆਂ ਖੋਹੀਆਂ ਜਾ ਰਹੀਆਂ, ਪਰਸ ਖਿੱਚੇ ਜਾ ਰਹੇ ਹਨਗੇ, ਗੈਂਗਸਟਰਾਂ ਦੇ ਬਕਾਇਦਾ ਜੇਲ੍ਹਾਂ 'ਚੋਂ ਇੰਟਰਵਿਊਆਂ ਹੋ ਰਹੀਆਂ ਹਨਗੀਆਂ ਔਰ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਦੋ ਚੰਦ ਪੈਸੇ ਪਿੱਛੇ। ਮਾਹੌਲ ਦਿਨ ਪਰ ਦਿਨ ਸਥਿਤੀ ਪੰਜਾਬ ਦੀ ਵਿਗੜੀ ਜਾ ਰਹੀ ਹੈ। ਜਿਸ ਆਸ ਨਾਲ ਪੰਜਾਬ ਦੇ ਲੋਕਾਂ ਨੇ ਆਪ ਦੀ ਸਰਕਾਰ ਬਦਲਾਵ ਦੇ ਨਾਮ ਨੂੰ ਵੋਟਾਂ ਪਾਈਆਂ ਸੀ, ਲੋਕਾਂ ਦਾ ਹੁਣ ਵਿਸ਼ਵਾਸ ਵੀ ਉਹਨਾਂ ਤੋਂ ਟੁੱਟਦਾ ਜਾ ਰਿਹਾ। ਔਰ ਅੱਜ ਮੈਂ ਬੇਨਤੀ ਕਰਨ ਆਇਆ, ਸਾਡੀ ਸਮੁੱਚੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਰਦਾਰ ਸਵਰਨ ਸਿੰਘ ਜੀ ਨੇ, ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਹਨ, ਛੱਬੀ ਨੰਬਰ ਵਾਰਡ ਤੋਂ ਇਲੈਕਸ਼ਨ ਗੋਬਿੰਦਗੜ੍ਹ 'ਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਲੜ ਰਹੇ ਹਨਗੇ। ਔਰ ਤੁਹਾਡੇ ਮਾਧਿਅਮ ਜ਼ਰੀਏ ਅਪੀਲ ਕਰਾਂਗਾ, ਜਿਹੜੇ ਸੱਚੇ ਕਾਂਗਰਸ ਦੇ ਸਿਪਾਹੀ ਹੈ, ਵਪਾਰ ਨੂੰ ਮੁਖੀ ਦੇਖਦੇ ਹੋਏ, ਕਾਰੋਬਾਰ ਨੂੰ ਮੁਖੀ ਦੇਖਦੇ ਹੋਏ, ਪੰਜਾਬ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਉਣ, ਕਿਉਂਕਿ ਇਹ ਸਰਕਾਰ ਤਕਰੀਬਨ ਡੇਢ ਸਾਲ ਦੀ ਸਰਕਾਰ ਹੈ। ਗਾਹਾਂ ਨੂੰ ਜਿਹੜੇ ਪਹਿਲਾਂ ਪਾਰਲੀਮੈਂਟ ਦੇ ਨਤੀਜੇ ਨਿਕਲੇ ਹਨਗੇ, ਉਸ 'ਚੋਂ ਅਹਿਸਾਸ ਹੁੰਦਾ ਹੈ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ ਬਣੇ। ਉਹਨੂੰ ਮੁਖੀ ਦੇਖਦੇ ਹੋਏ, ਵਿਕਾਸ ਨੂੰ ਮੁਖੀ ਦੇਖਦੇ ਹੋਏ, ਕਾਰਜਾਂ ਨੂੰ ਮੁਖੀ ਦੇਖਦੇ ਹੋਏ ਮੈਂ ਅਪੀਲ ਕਰਾਂਗਾ ਕਿ ਕਾਂਗਰਸ ਪਾਰਟੀ ਦੇ ਹਰ ਵਰਕਰ ਨੂੰ, ਹਰ ਲੀਡਰ ਸਾਹਿਬਾਨ ਨੂੰ, ਜਿਵੇਂ ਸਾਡੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇੱਥੇ ਕੰਮ ਕਰੀ, ਨਾਲ ਲੱਗ ਕੇ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨ।
ਸਰ, ਇੱਕ ਮੁੱਦਾ ਧਿਆਨ ਵਿੱਚ ਆਇਆ ਕਿ ਦੋ ਹਜ਼ਾਰ ਇੱਕੀ ਜਿਹੜੇ ਵਾਰਡ ਨੰਬਰ ਚੌਵੀ 'ਚ ਦੋ ਸੌ ਜਿਹੜੇ ਵੋਟ ਸੀਗੇ ਜਿਹੜੇ ਉੱਤੇ ਹੋਏ ਸੀ, ਉਹ ਇਸ ਵਾਰ ਫੇਰ ਛੱਬੀ 'ਚ ਕਰ ਦਿੱਤੇ ਗਏ ਨੇ। ਉਹਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਓਗੇ ਕੋਈ ਮਾਮਲਾ ਇਸ ਤਰ੍ਹਾਂ ਦਾ?
ਮੇਰਾ ਖਿਆਲ ਕੱਲ੍ਹ ਵੀ ਇਹ ਸ਼ਿਕਾਇਤ ਗਈ ਹੈ ਇਲੈਕਸ਼ਨ ਕਮਿਸ਼ਨ ਕੋਲ। ਇਹ ਕੱਲ੍ਹ ਸਾਡੇ ਤੁਹਾਡੇ ਇੱਥੇ ਇਕੱਲਾ ਨਹੀਂ ਹੋਇਆ, ਅਮਲੋਹ 'ਚ ਵੀ ਇਹਨਾਂ ਨੇ ਕਈ ਬਾਹਰਲੇ ਵਾਰਡਾਂ ਦੀ ਵੋਟਾਂ ਪਾ ਕੇ ਕਿਤੇ ਦੋ ਸੌ, ਕਿਤੇ ਢਾਈ ਸੌ ਪਾ ਕੇ ਬਣਾਏ। ਲੇਕਿਨ ਚਲੋ, ਇਸ 'ਚੋਂ ਸਰਕਾਰ ਦੀ ਮਨਸ਼ਾ ਜ਼ਾਹਿਰ ਹੁੰਦੀ ਹੈ, ਕਿਉਂਕਿ ਜੇ ਚੰਗੇ ਕਾਰਜ ਕੀਤੇ ਨੇ, ਡਰਨ ਦੀ ਲੋੜ ਨਹੀਂ। ਜੇ ਕੰਮ ਡੱਕਾ ਤੋੜਿਆ ਹੀ ਨਹੀਂ, ਲੋਕਾਂ ਨੇ ਢਿੱਡ ਚੁਟਕਲਿਆਂ ਨਾਲ ਭਰੇ ਹਨ, ਫਿਰ ਲੋਕ ਵੋਟਾਂ ਕਿਉਂ ਪਾਉਣਗੇ? ਸੋ ਮੇਰੇ ਖਿਆਲ ਸਾਡੇ ਨਾਲੋਂ ਵੱਧ ਸਾਡੀਆਂ ਮਾਤਾ, ਭੈਣਾਂ, ਧੀਆਂ ਉਹ ਔਖੀਆਂ ਆਉਣਗੀਆਂ ਜਿਹੜੇ ਹਜ਼ਾਰ ਰੁਪਏ ਦੀ ਉਡੀਕ ਕਰ ਰਹੀਆਂ। ਔਰ ਇਹਦਾ ਨਤੀਜਾ ਤੁਹਾਨੂੰ ਦੇਖਣ ਨੂੰ ਆਉਣ ਵਾਲੇ ਸਮੇਂ 'ਚ ਜ਼ਰੂਰ ਮਿਲੇਗਾ। ਔਰ ਜੋ ਸਲੂਕ ਜਾਂ ਸਾਡੇ ਤੋਂ ਕੁਤਾਹੀਆਂ ਕਾਂਗਰਸ ਪਾਰਟੀ ਤੋਂ ਹੋਈਆਂ, ਉਹ ਤਾਂ ਵੱਧ ਨੁਕਸਾਨ ਆਉਣ ਵਾਲੇ ਸਮੇਂ 'ਚ ਵਿਧਾਨ ਸਭਾ ਦੀ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਝਾੜੂ ਦੀ ਸਰਕਾਰ ਦਾ ਹੋਏਗਾ।